ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਤੜਕੇ ਵਾਲੀ ਮੂੰਗੀ ਮਸਰਾਂ ਦੀ ਦਾਲ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਪਹਿਲਾਂ ਤੁਸੀਂ ਕਦੇ ਵੀ ਮੂੰਗੀ ਮਸਰਾਂ ਦੀ ਦਾਲ ਨਹੀਂ ਬਣਾਈ ਹੋਵੇਗੀ। ਬਹੁਤ ਹੀ ਟੇਸਟੀ ਇਹ ਦਾਲ ਬਣ ਕੇ ਤਿਆਰ ਹੁੰਦੀ ਹੈ। ਦਾਲਾਂ ਖਾਣੀਆਂ ਤਾਂ ਵੈਸੇ ਵੀ ਸਾਰਿਆਂ ਲਈ ਬਹੁਤ ਹੀ ਵਧੀਆ ਹੁੰਦੀਆਂ ਹਨ, ਸੋ ਸਾਨੂੰ ਦਾਲਾਂ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਖਾਣੀਆਂ ਚਾਹੀਦੀਆਂ ਹਨ। ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਪ੍ਰੋਟੀਨ ਹੁੰਦਾ ਹੈ। ਮੂੰਗੀ ਮਸਰਾਂ ਦੀ ਦਾਲ ਬਣਾਉਣ ਦੇ ਲਈ ਅਸੀਂ ਇੱਥੇ ਦੋਨੋਂ ਦਾਲਾਂ ਨੂੰ ਬਰਾਬਰ ਲੈ ਲਿਆ ਹੈ। ਅੱਧੀ ਕੌਲੀ ਹੀ ਅਸੀਂ ਇੱਥੇ ਪੀਲੀ ਮੂੰਗੀ ਦੀ ਦਾਲ ਲਈ ਹੈ। ਸੇਮ ਕੌਲੀ ਨਾਲ ਨਾਪ ਕੇ ਹੀ ਅਸੀਂ ਇੱਥੇ ਅੱਧੀ ਕੌਲੀ ਮਸਰਾਂ ਦੀ ਦਾਲ ਵੀ ਲਈ ਹੈ। ਦੋਨੇ ਦਾਲਾਂ ਨੂੰ ਨਾਪ ਕੇ ਅਸੀਂ ਅੱਧੀ ਅੱਧੀ ਕੌਲੀ ਲਿਆ ਹੈ, ਜਿਸ ਨਾਲ ਸਾਡੀ ਇੱਕ ਕੌਲੀ ਦਾਲਾਂ ਦੀ ਬਣ ਜਾਵੇਗੀ। ਹੁਣ ਅਸੀਂ ਆਪਣੀਆਂ ਦੋਨੇ ਦਾਲਾਂ ਨੂੰ ਇੱਕ ਬਾਊਲ ਦੇ ਵਿੱਚ ਪਾ ਲਵਾਂਗੇ। ਸਭ ਤੋਂ ਪਹਿਲਾਂ ਅਸੀਂ ਮੂੰਗੀ ਦੀ ਦਾਲ ਨੂੰ ਪਾ ਲਵਾਂਗੇ। ਨਾਲ ਹੀ ਅਸੀਂ ਹੁਣ ਆਪਣੀ ਮਸਰਾਂ ਦੀ ਦਾਲ ਨੂੰ ਵੀ ਪਾ ਲਵਾਂਗੇ। ਥੋੜ੍ਹਾ ਜਿਹਾ ਪਾਣੀ ਪਾਉਂਦੇ ਹੋਏ ਹੁਣ ਅਸੀਂ ਮੂੰਗੀ ਮਸਰਾਂ ਦੀ ਦਾਲ ਨੂੰ ਚੰਗੀ ਤਰ੍ਹਾਂ ਨਾਲ ਧੋ ਲਵਾਂਗੇ। ਮੂੰਗੀ ਮਸਰਾਂ ਦੀ ਦਾਲ ਨੂੰ ਤਿੰਨ ਚਾਰ ਵਾਰ ਅਸੀਂ ਸਾਫ਼ ਪਾਣੀ ਵਿੱਚ ਧੋ ਕੇ ਤਿਆਰ ਕਰਾਂਗੇ, ਕਿਉਂਕਿ ਕਈ ਵਾਰ ਇਹਨਾਂ ਦਾਲਾਂ ਨੂੰ ਪੋਲਿਸ਼ ਵਗੈਰਾ ਕੀਤੀ ਹੁੰਦੀ ਹੈ, ਇਸ ਲਈ ਇਹਨਾਂ ਨੂੰ ਤਿੰਨ ਚਾਰ ਵਾਰ ਪਾਣੀ ਵਿੱਚ ਧੋਣਾ ਬਹੁਤ ਹੀ ਜ਼ਰੂਰੀ ਹੈ। ਮੂੰਗੀ ਮਸਰਾਂ ਦੀ ਦਾਲ ਨੂੰ ਅਸੀਂ ਧੋ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਆਪਣੀ ਦਾਲ ਨੂੰ ਬਣਾਉਣ ਦੇ ਲਈ ਗੈਸ ਦੇ ਉੱਪਰ ਇੱਕ ਕੜਾਹੀ ਨੂੰ ਰੱਖ ਦੇਵਾਂਗੇ। ਕੜਾਹੀ ਦੇ ਵਿੱਚ ਅਸੀਂ ਚਾਰ ਕੌਲੀਆਂ ਪਾਣੀ ਦੀਆਂ ਪਾਈਆਂ ਹਨ। ਇੱਕ ਕੌਲੀ ਦਾਲ ਦੀ ਅਤੇ ਚਾਰ ਕੌਲੀਆਂ ਪਾਣੀ ਦੀਆਂ ਸਹੀ ਨਾਪ ਹੈ। ਇਸ ਨਾਲ ਬਿਲਕੁਲ ਪਰਫੈਕਟ ਦਾਲ ਬਣ ਕੇ ਤਿਆਰ ਹੋਵੇਗੀ। ਹੁਣ ਅਸੀਂ ਆਪਣੀ ਧੋ ਕੇ ਰੱਖੀ ਹੋਈ ਮੂੰਗੀ ਮਸਰਾਂ ਦੀ ਦਾਲ ਨੂੰ ਵੀ ਪਾਣੀ ਦੇ ਵਿੱਚ ਪਾ ਦੇਵਾਂਗੇ। ਨਾਲ ਹੀ ਅਸੀਂ ਅੱਧਾ ਚਮਚ ਹਲਦੀ ਪਾ ਦੇਵਾਂਗੇ, ਅੱਧਾ ਚਮਚ ਹੀ ਨਮਕ ਪਾ ਦੇਵਾਂਗੇ। ਬਾਕੀ ਮਸਾਲੇ ਅਸੀਂ ਤੜਕੇ ਵਿੱਚ ਪਾਵਾਂਗੇ। ਹੁਣ ਅਸੀਂ ਨਮਕ ਅਤੇ ਹਲਦੀ ਨੂੰ ਵੀ ਦਾਲ ਦੇ ਵਿੱਚ ਮਿਕਸ ਕਰ ਦੇਵਾਂਗੇ। ਹੁਣ ਅਸੀਂ ਬਿਨਾਂ ਢੱਕੇ ਇੱਕ ਉਬਾਲ ਆਉਣ ਤੱਕ ਆਪਣੀ ਮੂੰਗੀ ਮਸਰਾਂ ਦੀ ਦਾਲ ਨੂੰ ਪੱਕਣ ਦੇਵਾਂਗੇ। ਦਾਲ ਦੇ ਵਿੱਚ ਇੱਥੇ ਇੱਕ ਉਬਾਲ ਆ ਗਿਆ ਹੈ। ਹੁਣ ਅਸੀਂ ਦਾਲ ਦੇ ਉੱਪਰਲੀ ਸਾਰੀ ਝੱਗ ਨੂੰ ਅਲੱਗ ਕਰਦੇ ਹੋਏ ਬਾਹਰ ਕੱਢ ਲਵਾਂਗੇ। ਸਾਰੀ ਝੱਗ ਨੂੰ ਇਸ ਤਰ੍ਹਾਂ ਅਸੀਂ ਅਲੱਗ ਹੀ ਕਰਨਾ ਹੈ, ਇਸ ਨੂੰ ਦਾਲ ਦੇ ਵਿੱਚ ਮਿਕਸ ਬਿਲਕੁਲ ਵੀ ਨਹੀਂ ਕਰਨਾ ਹੈ। ਇੱਥੇ ਅਸੀਂ ਸਾਰੀ ਝੱਗ ਨੂੰ ਦਾਲ ਦੇ ਵਿੱਚੋਂ ਅਲੱਗ ਕਰ ਲਿਆ ਹੈ। ਹੁਣ ਅਸੀਂ ਸਾਰੀ ਦਾਲ ਨੂੰ ਇੱਕ ਵਾਰ ਮਿਕਸ ਕਰ ਦੇਵਾਂਗੇ ਅਤੇ ਢੱਕਣ ਲਗਾ ਕੇ ਮੀਡੀਅਮ ਫਲੇਮ ਦੇ ਉੱਪਰ ਆਪਣੀ ਦਾਲ ਨੂੰ ਪੱਕਣ ਦੇਵਾਂਗੇ। ਅਸੀਂ ਇੱਥੇ ਢੱਕਣ ਨੂੰ ਪੂਰਾ ਨਹੀਂ ਲਗਾਉਣਾ ਹੈ, ਹਲਕਾ ਜਿਹਾ ਅਸੀਂ ਦਾਲ ਦੀ ਭਾਫ ਨੂੰ ਨਿਕਲਣ ਦੇ ਲਈ ਢੱਕਣ ਨੂੰ ਸਾਈਡ ਤੇ ਕਰ ਦੇਵਾਂਗੇ। ਉਦੋਂ ਤੱਕ ਹੁਣ ਅਸੀਂ ਤੜਕਾ ਲਗਾ ਕੇ ਤਿਆਰ ਕਰਾਂਗੇ। ਉਸ ਦੇ ਲਈ ਗੈਸ ਦੇ ਉੱਪਰ ਅਸੀਂ ਕੜਾਹੀ ਦੇ ਵਿੱਚ ਅੱਧੀ ਕੜਛੀ ਦੇਸੀ ਘਿਓ ਪਾ ਦਿੱਤਾ ਹੈ। ਤੁਸੀਂ ਇਸ ਦਾਲ ਨੂੰ ਦੇਸੀ ਘਿਓ ਵਿੱਚ ਹੀ ਬਣਾ ਕੇ ਤਿਆਰ ਕਰਨਾ। ਘਿਓ ਨੂੰ ਗਰਮ ਕਰਨ ਤੋਂ ਬਾਅਦ ਅੱਧਾ ਚਮਚ ਹਿੰਗ ਪਾ ਦੇਵਾਂਗੇ, ਅੱਧਾ ਚਮਚ ਹੀ ਸਾਬਤ ਜੀਰਾ ਪਾਵਾਂਗੇ। ਹਿੰਗ ਅਤੇ ਸਾਬਤ ਜੀਰੇ ਦਾ ਤੜਕਾ ਬਹੁਤ ਹੀ ਵਧੀਆ ਦਾਲ ਵਿੱਚ ਲੱਗਦਾ ਹੈ ਅਤੇ ਇਸ ਨਾਲ ਇੱਕ ਅਲੱਗ ਹੀ ਸਵਾਦ ਦਾਲ ਵਿੱਚ ਬਣ ਕੇ ਆਉਂਦਾ ਹੈ। ਹੁਣ ਅਸੀਂ ਹਿੰਗ ਅਤੇ ਜੀਰੇ ਨੂੰ ਦੇਸੀ ਘਿਓ ਦੇ ਵਿੱਚ ਭੁੰਨ ਲਵਾਂਗੇ।
ਦੋਨਾਂ ਚੀਜ਼ਾਂ ਨੂੰ ਹਲਕਾ ਜਿਹਾ ਭੁੰਨਣ ਤੋਂ ਬਾਅਦ ਹੁਣ ਅਸੀਂ ਇੱਕ ਚਮਚ ਲਸਣ ਅਦਰਕ ਨੂੰ ਵੀ ਪਾ ਲਵਾਂਗੇ। ਲਸਣ ਅਦਰਕ ਨੂੰ ਅਸੀਂ ਇੱਥੇ ਦਰਦਰਾ ਕੁੱਟ ਕੇ ਪਾਇਆ ਹੈ। ਲਗਾਤਾਰ ਹਿਲਾਉਂਦੇ ਹੋਏ ਲਸਣ ਅਦਰਕ ਨੂੰ ਹਲਕਾ ਜਿਹਾ ਲਾਲ ਹੋਣ ਤੱਕ ਅਸੀਂ ਭੁੰਨਣਾ ਹੈ। ਜਿੰਨੇ ਵਧੀਆ ਤਰੀਕੇ ਨਾਲ ਅਸੀਂ ਇੱਥੇ ਸਾਰੀਆਂ ਚੀਜ਼ਾਂ ਨੂੰ ਭੁੰਨਾਂਗੇ, ਸਾਡੀ ਦਾਲ ਵਿੱਚ ਉਸ ਦਾ ਟੇਸਟ ਉਨਾ ਹੀ ਵਧੀਆ ਆਵੇਗਾ। ਲਸਣ ਅਦਰਕ ਨੂੰ ਵੀ ਅਸੀਂ ਇੱਥੇ ਭੁੰਨ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਿਲਕੁਲ ਬਰੀਕ ਕੱਟ ਕੇ ਪਾ ਦੇਵਾਂਗੇ। ਤੁਸੀਂ ਇਹਨਾਂ ਪਿਆਜ਼ਾਂ ਨੂੰ ਚੌਪ ਕਰਕੇ ਵੀ ਪਾ ਸਕਦੇ ਆ, ਪਰ ਅਸੀਂ ਇਹਨਾਂ ਨੂੰ ਬਰੀਕ ਕੱਟ ਕੇ ਪਾਇਆ ਹੈ। ਕੜਛੀ ਦੇ ਨਾਲ ਹਿਲਾਉਂਦੇ ਹੋਏ ਹੁਣ ਅਸੀਂ ਪਿਆਜ਼ਾਂ ਨੂੰ ਵੀ ਹਲਕਾ ਜਿਹਾ ਭੁੰਨ ਲਵਾਂਗੇ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਪਿਆਜ਼ਾਂ ਨੂੰ ਵੀ ਭੁੰਨ ਕੇ ਤਿਆਰ ਕਰ ਲਿਆ ਹੈ ਅਤੇ ਪਿਆਜ਼ਾਂ ਦਾ ਰੰਗ ਵੀ ਬਹੁਤ ਹੀ ਵਧੀਆ ਸੁਨਹਿਰਾ ਹੋ ਗਿਆ ਹੈ। ਹੁਣ ਅਸੀਂ ਦੋ ਮੀਡੀਅਮ ਸਾਈਜ਼ ਦੇ ਟਮਾਟਰਾਂ ਨੂੰ ਹਲਕਾ ਜਿਹਾ ਦਰਦਰਾ ਪੀਸ ਕੇ ਪਾਵਾਂਗੇ। ਟਮਾਟਰਾਂ ਨੂੰ ਤੁਸੀਂ ਇੱਥੇ ਕੱਟ ਕੇ ਵੀ ਪਾ ਸਕਦੇ ਆ, ਪਰ ਹਲਕਾ ਜਿਹਾ ਦਰਦਰਾ ਪੀਸ ਕੇ ਪਾਉਣ ਦੇ ਨਾਲ ਸਾਡੀ ਦਾਲ ਦੇ ਵਿੱਚ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਹੁਣ ਅਸੀਂ ਇੱਥੇ ਟਮਾਟਰਾਂ ਨੂੰ ਵੀ ਆਪਣੇ ਤੜਕੇ ਦੇ ਨਾਲ ਪਕਾ ਲਵਾਂਗੇ ਤਾਂ ਕਿ ਇਸ ਦਾ ਕੱਚਾਪਨ ਖਤਮ ਹੋ ਜਾਵੇ। ਅਸੀਂ ਇੱਥੇ ਟਮਾਟਰਾਂ ਨੂੰ ਵੀ ਆਪਣੇ ਭੁੰਨ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਥੋੜ੍ਹੇ ਜਿਹੇ ਬੇਸਿਕ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾ ਦੇਵਾਂਗੇ ਤਾਂ ਕਿ ਸਾਡੀ ਦਾਲ ਵਿੱਚ ਵਧੀਆ ਜਿਹਾ ਕਲਰ ਆ ਜਾਵੇ। ਥੋੜ੍ਹਾ ਜਿਹਾ ਹੀ ਨਮਕ ਪਾਵਾਂਗੇ। ਨਮਕ ਅਸੀਂ ਦਾਲ ਦੇ ਵਿੱਚ ਪਹਿਲਾਂ ਹੀ ਪਾਇਆ ਹੋਇਆ ਹੈ, ਇਸ ਲਈ ਬਿਲਕੁਲ ਥੋੜ੍ਹਾ ਜਿਹਾ ਹੀ ਅਸੀਂ ਪਾਇਆ ਹੈ। ਅੱਧਾ ਚਮਚ ਹੀ ਲਾਲ ਮਿਰਚ ਪਾ ਦੇਵਾਂਗੇ। ਤੁਸੀਂ ਇੱਥੇ ਹਰੀਆਂ ਮਿਰਚਾਂ ਵੀ ਪਾ ਸਕਦੇ ਆ। ਇੱਕ ਚਮਚ ਅਸੀਂ ਇੱਥੇ ਧਨੀਆ ਜੀਰਾ ਪਾਊਡਰ ਪਾਵਾਂਗੇ। ਅੱਧਾ ਚਮਚ ਗਰਮ ਮਸਾਲਾ ਪਾ ਦੇਵਾਂਗੇ। ਅਸੀਂ ਇਹਨਾਂ ਬੇਸਿਕ ਜਿਹੇ ਮਸਾਲਿਆਂ ਦੇ ਨਾਲ ਹੀ ਆਪਣੀ ਦਾਲ ਨੂੰ ਤੜਕਾ ਲਗਾਇਆ ਹੈ। ਹੋਰ ਕੋਈ ਵੀ ਮਸਾਲਾ ਅਸੀਂ ਆਪਣੇ ਤੜਕੇ ਲਈ ਨਹੀਂ ਵਰਤਾਂਗੇ। ਹੁਣ ਅਸੀਂ ਸਾਰੇ ਮਸਾਲਿਆਂ ਨੂੰ ਆਪਣੇ ਤੜਕੇ ਦੇ ਵਿੱਚ ਮਿਕਸ ਕਰਦੇ ਹੋਏ ਹਲਕਾ ਜਿਹਾ ਭੁੰਨ ਲਵਾਂਗੇ। ਮਸਾਲਿਆਂ ਨੂੰ ਵੀ ਅਸੀਂ ਤੜਕੇ ਦੇ ਵਿੱਚ ਭੁੰਨ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਆਪਣੇ ਤੜਕੇ ਨੂੰ ਇੱਕ ਸਾਈਡ ਤੇ ਕਰ ਲਵਾਂਗੇ ਅਤੇ ਆਪਣੀ ਦਾਲ ਨੂੰ ਹੁਣ ਅਸੀਂ ਚੈੱਕ ਕਰ ਲੈਂਦੇ ਹਾਂ ਕਿ ਸਾਡੀ ਦਾਲ ਬਣ ਕੇ ਤਿਆਰ ਹੋ ਗਈ ਹੈ ਕਿ ਨਹੀਂ। ਮੀਡੀਅਮ ਫਲੇਮ ਦੇ ਉੱਪਰ ਅਸੀਂ ਆਪਣੀ ਦਾਲ ਨੂੰ ਇੱਥੇ ਬਣਾ ਕੇ ਤਿਆਰ ਕਰ ਲਿਆ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਸਾਡੀ ਇੱਥੇ ਦਾਲ ਰਿੱਝ ਕੇ ਤਿਆਰ ਹੋ ਗਈ ਹੈ। ਹੁਣ ਅਸੀਂ ਕੜਛੀ ਦੇ ਨਾਲ ਇੱਕ ਵਾਰ ਦਾਲ ਨੂੰ ਮਿਕਸ ਕਰ ਲੈਂਦੇ ਹਾਂ। ਇੱਥੇ ਇੱਕ ਕੌਲੀ ਦਾਲ ਦੇ ਲਈ ਚਾਰ ਕੌਲੀਆਂ ਪਾਣੀ ਦੀਆਂ ਬਿਲਕੁਲ ਪਰਫੈਕਟ ਸੀ, ਇਸ ਲਈ ਸਾਡੀ ਦਾਲ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਆਪਣੀ ਦਾਲ ਦੇ ਵਿੱਚ ਤਿਆਰ ਕੀਤਾ ਹੋਇਆ ਸਾਰਾ ਤੜਕਾ ਪਾ ਦੇਵਾਂਗੇ। ਤੜਕੇ ਨੂੰ ਪਾਉਣ ਤੋਂ ਬਾਅਦ ਫਟਾਫਟ ਅਸੀਂ ਆਪਣੀ ਦਾਲ ਨੂੰ ਮਿਕਸ ਕਰ ਲਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਹੀ ਰੱਖਿਆ ਹੋਇਆ ਹੈ। ਸਾਡੀ ਇੱਥੇ ਲਾਜਵਾਬ ਤੜਕੇ ਵਾਲੀ ਮੂੰਗੀ ਮਸਰਾਂ ਦੀ ਦਾਲ ਬਣ ਕੇ ਤਿਆਰ ਹੋ ਗਈ ਹੈ। ਜਿੰਨੀ ਸੋਹਣੀ ਸਾਡੀ ਇਹ ਦਾਲ ਦੇਖਣ ਨੂੰ ਲੱਗ ਰਹੀ, ਉਸ ਤੋਂ ਕਿਤੇ ਵੱਧ ਖਾਣੇ ਨੂੰ ਸਵਾਦ ਹੋਵੇਗੀ। ਤੁਸੀਂ ਇਸ ਦਾਲ ਨੂੰ ਖਾ ਕੇ ਢਾਬਾ ਰੈਸਟੋਰੈਂਟ ਜਾਣਾ ਭੁੱਲ ਜਾਓਗੇ, ਇੰਨੀ ਟੇਸਟੀ ਇਹ ਘਰ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਸਾਡੀ ਇੱਥੇ ਦਾਲ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋ ਗਈ ਹੈ। ਅਸੀਂ ਇੱਕ ਵਾਰ ਆਪਣੀ ਦਾਲ ਨੂੰ ਇੱਕ ਮਿੰਟ ਦੇ ਲਈ ਹੋਰ ਪੱਕਣ ਦੇਵਾਂਗੇ।
ਇੱਕ ਮਿੰਟ ਪਕਾਉਣ ਤੋਂ ਬਾਅਦ ਸਾਡੀ ਮੂੰਗੀ ਮਸਰਾਂ ਦੀ ਦਾਲ ਬਿਲਕੁਲ ਪਰਫੈਕਟ ਤਿਆਰ ਹੋ ਗਈ ਹੈ। ਹੁਣ ਅਸੀਂ ਆਪਣੀ ਤਿਆਰ ਕੀਤੀ ਹੋਈ ਦਾਲ ਨੂੰ ਇੱਕ ਬਾਊਲ ਦੇ ਵਿੱਚ ਸਰਵ ਕਰ ਲਵਾਂਗੇ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਮੂੰਗੀ ਮਸਰਾਂ ਦੀ ਤੜਕੇ ਵਾਲੀ ਦਾਲ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਦਾਲ ਬਣਾ ਕੇ ਜ਼ਰੂਰ ਟਰਾਈ ਕਰੋਗੇ। ਅੱਜ ਦੀ ਮੇਰੀ ਇਹ ਦਾਲ ਦੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਜੇਕਰ ਇਹ ਰੈਸਪੀ ਪਸੰਦ ਆਉਂਦੀ ਹੈ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਹੋਰ ਵੀਡੀਓਜ਼ ਬਣਾ ਸਕਾਂਗੇ। ਸਾਰੀ ਦਾਲ ਨੂੰ ਅਸੀਂ ਇੱਥੇ ਇੱਕ ਬਾਊਲ ਦੇ ਵਿੱਚ ਸਰਵ ਕਰ ਲਿਆ ਹੈ। ਜਿੰਨੀ ਸੋਹਣੀ ਸਾਡੀ ਇਹ ਦਾਲ ਦੇਖਣ ਨੂੰ ਲੱਗ ਰਹੀ, ਉਸ ਤੋਂ ਕਿਤੇ ਵੱਧ ਖਾਣੇ ਨੂੰ ਟੇਸਟੀ ਹੋਵੇਗੀ। ਇਸ ਦਾਲ ਨਾਲ ਤੁਸੀਂ ਦੋ ਦੀ ਜਗ੍ਹਾ ਚਾਰ ਰੋਟੀ ਤਾਂ ਜ਼ਰੂਰ ਖਾ ਜਾਓਗੇ, ਇੰਨੀ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਹੈ। ਜਿਸ ਜਿਸ ਨੂੰ ਵੀ ਇਹ ਦਾਲ ਪਸੰਦ ਹੋਵੇ, ਉਹ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਅਤੇ ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਇਹ ਦਾਲ ਕਿਸ ਤਰ੍ਹਾਂ ਬਣਾਉਂਦੇ ਹੋ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।